ਕਿਉਂਕਿ ਉਹਦਾ ਅਰਥ ਨਹੀਂ ਤੁਹਾਨੂੰ ਮਿਲਣਾ, ਉਹਦਾ ਅਰਥ ਸਪਸ਼ਟ ਨਹੀਂ ਹੁੰਦਾ। ਬਾਣੀ ਦਾ ਜਿਹੜਾ ਸਾਡੇ ਉੱਪਰ ਅਸਰ ਹੋਣਾ ਹੈ ਉਹ ਹੋਣਾ ਨਹੀਂ, ਕਿਉਂਕਿ ਉੱਥੇ ਬਿੰਦੀ ਟਿੱਪੀ ਆਪ ਲਾ ਦਿੰਦੇ। ਠੀਕ ਹੈ, ਮੈਂ ਮੰਨਦਾ ਕਈ ਵਾਰ ਬਿਮਾਰ ਹੈ ਤੇ ਉਹ ਮੰਨਿਆ ਜਾ ਸਕਦਾ ਹੈ। ਤੇ ਮੈਂ ਵੀਰਾਂ ਨੂੰ ਬੇਨਤੀ ਕਰਾਂ, ਕੋਸ਼ਿਸ਼ ਕਰਿਆ ਕਰੋ ਮੇਰੇ ਸਾਰੇ ਵੀਰ ਬਜ਼ੁਰਗ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਬਾਣੀ, ਕਿਉਂਕਿ ਭੈਣਾਂ ਸਾਡੀਆਂ ਕਈ ਵਾਰ ਵਿਚਾਰੀਆਂ ਸ਼ਰਮਾ ਜਾਂਦੀਆਂ ਨੇ ਕਿ ਗ੍ਰੰਥੀ ਸਿੰਘ ਨੂੰ ਕੋਈ ਪ੍ਰੋਬਲਮ ਹੈ ਤੇ ਉਹਨੂੰ ਛੱਡਣਾ ਹੈ ਤੇ ਮੈਨੂੰ ਬਾਣੀ ਤੇ ਆਉਂਦੀ ਹੈ, ਪਰ ਜੇ ਮੈਂ ਬਹਿ ਗਈ ਪਤਾ ਨਹੀਂ ਕੀ ਆਖ ਦੇਵੇ ਕੋਈ। ਤੇ ਜੇ ਸ਼ਰਧਾ ਰੱਖਦੇ ਹੋ, ਮੰਨਦੇ ਹੋ, ਤੇ ਬੇਨਤੀ ਕਰਾਂ ਕਿ ਜਿਹੜੀ ਬੀਬੀ ਮੇਰੀ ਭੈਣ, ਮੇਰੀ ਮਾਂ, ਕਿਉਂਕਿ ਸੰਸਾਰ ਦੇ ਵਿੱਚ ਚੱਲ ਪਿਆ ਹੈ, ਚੱਲਣਾ ਚਾਹੀਦਾ ਨਹੀਂ ਸੀ, ਬਹੁਤ ਹੀ ਉਦਾਸੀ ਹੈ। ਮਾਤਾ ਗੁਜਰ ਕੌਰ ਜੀ ਨੇ ਕਦੀ ਵੀ ਆਪਣੇ ਮੁੱਖ ਤੋਂ ਬਾਲ ਨਹੀਂ ਸੀ ਪੱਟਿਆ, ਦਾੜ੍ਹੀ ਦਾ ਬਾਲ ਕਦੀ ਨਹੀਂ ਉਖਾੜਿਆ। ਮਾਤਾ ਗੁਜਰ ਕੌਰ ਦੇ ਵੀ ਆਏ ਸੀ ਇੱਕ ਦੋ ਬਾਲ, ਕਦੀ ਨਹੀਂ ਪੱਟੇ। ਔਰ ਕਈ ਸਾਡੇ ਵੀਰ ਹੈ ਉਹ ਕਈ ਐਂ ਹੀ ਕਰਦੇ ਰਹਿੰਦੇ ਨੇ, ਉਹਦੇ ਵਿੱਚ ਵੀ ਕੇਸ ਨਿਕਲਦੇ, ਕੰਘੇ ਰਾਹੀਂ ਨਿਕਲਣ ਅਲੱਗ ਗੱਲ। ਤੇ ਜਦੋਂ ਕੇਸ ਕੰਘਾ ਕਰਦੇ ਹੋ ਤੇ ਅੱਗੇ ਕੱਪੜਾ ਰੱਖਿਆ ਕਰੋ ਕੇਸ ਕੰਘਾ ਕਰਨ ਵਾਸਤੇ। ਬੜੀ ਕੀਮਤ ਹੈ। ਇਤਿਹਾਸ ਪੜ੍ਹੋਗੇ ਆਪ ਜੀ ਨੂੰ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਗਿਆਨੀ ਆਪ ਜੀ ਨੂੰ ਦਿਸਣਗੇ, ਦੱਸਣਗੇ ਮਰਿਆਦਾ, ਫਿਰ ਆਪਾਂ ਨੂੰ ਪਤਾ ਲੱਗਣੀ ਹੈ, ਲਾਗੂ ਆਪਾਂ ਤਦ ਹੀ ਕਰ ਸਕਣੀ ਹੈ। ਤੇ ਜਿਹੜੀ ਮੇਰੀ ਭੈਣ ਦਮਾਲਾ ਸਜਾ ਕੇ ਹੋਵੇ ਪੂਰਨ, ਉੱਪਰ ਦੀ ਕਿਰਪਾਨ 9 ਇੰਚੀ ਦੀ ਜਿਹੜੀ ਪਾ ਕੇ, ਕਿਉਂ ਇਹ ਜਨੇਊ ਨਹੀਂ ਕਿਰਪਾਨ ਆਪਣੀ ਰਾਖੀ ਵਾਸਤੇ। ਮੈਨੂੰ ਵੀਰ ਦੱਸ ਰਹੇ ਸਨ, ਮੈਂ ਨਹੀਂ ਪੋਸਟ ਦੇਖੀ, ਸੱਚ ਮੰਨਿਓ। ਜੰਡਿਆਲੇ ਦੇ ਵਿੱਚ ਬੰਦਿਆਂ ਨੇ ਹਮਲਾ ਕੀਤਾ ਭਈਆਂ ਨੇ, ਉਹ ਮੁੰਡੇ ਨੂੰ ਛਡਾਉਣ ਵਾਸਤੇ ਕੋਈ ਨਹੀਂ, ਦੂਜਾ ਕੋਈ ਸਿੱਖ ਆਇਆ। ਆ ਕੱਲ੍ਹ ਦੀ ਜਾਂ ਅੱਜ ਦੀ ਗੱਲ ਹੈ, ਹੁਣ ਇਹ ਵਾਰ ਹੋਣਾ ਸ਼ੁਰੂ ਹੋ ਗਿਆ ਸਿੱਖਾਂ ਦੇ ਉੱਪਰ। ਉਹਦੀ ਪੱਗ ਲਾਹੀ ਗਈ, ਦੂਜਾ ਆਇਆ, ਉਹਨੇ ਉਸ ਤੇ ਕਿਰਪਾਨ ਕੱਢ ਕੇ ਤੇ ਉਹ ਭੱਜੇ ਨੇ। ਮੇਰੇ ਹਿਸਾਬ ਨਾਲ ਸ਼ਾਇਦ ਇੱਦਾਂ ਹੀ ਹੈ, ਬਾਕੀ ਪੋਸਟ ਦੇ ਉੱਪਰ ਦੇਖ ਲਿਓ ਜੇ ਮੈਂ ਗਲਤ ਬੋਲਦਾ ਹੋਵਾਂ। ਸਾਡੇ ਉੱਪਰ ਹਮਲਾ ਕੀਤਾ ਜਾ ਰਿਹਾ। ਮੇਰੀਆਂ ਭੈਣਾਂ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਨਾਲ ਜੁੜੋ, ਬੜਾ ਵੱਡਾ ਖਜ਼ਾਨਾ ਜੀ ਤੁਹਾਡੇ ਕੋਲ। ਇਹ ਤੁਹਾਡੇ ਕੋਲੋਂ ਖੁੱਸ ਗਿਆ ਨਾ, ਨਿਕਲ ਗਿਆ, ਵਿਦੇਸ਼ਾਂ ਵਿੱਚ ਚਲੇ ਗਿਆ, ਵਾਪਸ ਨਹੀਂ ਆਉਣਾ, ਕਿਉਂਕਿ ਉਹਨਾਂ ਨੇ ਮਰਿਆਦਾ ਬੰਨ੍ਹ ਦੇਣੀ ਹੈ ਤੇ ਸਾਨੂੰ ਸਰੂਪ ਕੋਈ ਨਹੀਂ ਮਿਲਣਾ। ਉਹਨਾਂ ਨੇ ਬੰਨ੍ਹ ਲੈਣੀ ਹੈ, ਕਿਉਂਕਿ ਜਿਹੜੇ ਬਾਹਰ ਬੱਚੇ ਜਾਂਦੇ ਨੇ ਉਹ ਬੜੇ ਪ੍ਰਭਾਵਿਤ ਹੋ ਰਹੇ ਨੇ। ਉੱਥੇ ਦਸਤਾਰਾਂ, ਕੇਸਰੀ, ਕਿਰਪਾਨਾਂ ਉਹ ਪਹਿਨ ਕੇ ਚੱਲਦੇ ਨੇ, ਖੁੱਲ੍ਹ ਹੈ ਉੱਥੇ ਪੂਰੀ।
ਤੇ ਸਾਧ ਸੰਗਤ ਜੀ ਜਦੋਂ ਵਿਦੇਸ਼ ਤੋਂ ਆਉਂਦੇ ਨੇ, ਦੇਖ ਕੇ ਦਗ ਦਗ ਹੋ ਜਾਈਦਾ, ਬਾਣੀ ਵੀ ਰੱਜ ਕੇ ਪੜ੍ਹਦੇ ਨੇ। ਤੇ ਜਦੋਂ ਫਿਰ ਉਹਨਾਂ ਨੇ ਮਰਿਆਦਾ ਬੰਨ੍ਹਤੀ ਨਾ ਇਕਜੁੱਟ ਹੋ ਕੇ, ਤੇ ਫਿਰ ਸਾਨੂੰ ਸਰੂਪ ਕੋਈ ਨਹੀਂ ਜੇ ਮਿਲਣਾ। ਅਸੀਂ ਬਾਣੀ ਵੀ ਨਹੀਂ ਪੜ੍ਹ ਸਕਣੀ, ਕਿਉਂਕਿ ਇੱਥੇ ਤੇ ਸਾਰੇ ਭਈਏ ਆਏ ਹੋਏ। ਅਸੀਂ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ। ਮੇਰੀ ਇੱਕ ਬੇਨਤੀ ਹੈ, ਮਿੰਨਤ ਹੈ ਗੁਰੂ ਦੇ ਚਰਨਾਂ 'ਚ ਵੀ ਤੇ ਆਪ ਸੰਗਤਾਂ, ਗੁਰੂ ਕਿਉਂਕਿ ਮਨਾ ਲਵੇ, ਮੈਂ ਨਹੀਂ ਮਨਾ ਸਕਦਾ, ਗੁਰੂ ਮਨਾ ਸਕਦਾ। ਗੁਰੂ ਮਨਾ ਲਵੇ ਤੇ ਬੱਚਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ, ਜਿਨ੍ਹਾਂ ਕੋਲ ਸਭ ਕੁਝ ਹੈ, ਉਹ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਣ। ਇੱਕ ਬੱਚਾ ਭੇਜ ਸਕਦੇ ਹੋ ਕਿਰਤ ਕਮਾਈ ਵਾਸਤੇ, ਪਰ ਇਹ ਨਹੀਂ ਵੀ 10 ਦੇ 10 ਹੀ ਭੇਜ ਦਿਓ, 5 ਦੇ 5 ਹੀ ਭੇਜ ਦਿਓ। ਆਪਾਂ ਘਰ ਖਾਲੀ ਕਰ ਲਿਆ, ਕਿਤੇ ਮਾਵਾਂ ਨੂੰ ਪੁੱਛਣ ਵਾਲਾ ਪਾਣੀ ਨਹੀਂ ਹੈਗਾ, ਧੀਆਂ ਦੇ ਨਾਲ ਖੜ੍ਹਨ ਵਾਲਾ ਭਰਾ ਹੈ ਨਹੀਂ। ਜਿਨ੍ਹਾਂ ਦਾ ਵਿਆਹ ਕਰਨਾ, ਉਹ ਵਿਚਾਰੀਆਂ ਬੈਠੀਆਂ, ਸਾਡਾ ਭਰਾ ਪੱਕਾ ਹੋ ਕੇ ਆਵੇਗਾ, ਮੈਂ ਵਿਆਹ ਕਰਾਂਗੀ। ਇਸ ਕਰਕੇ ਇਹ ਮੇਰੀ ਬੇਨਤੀ ਹੈ ਤੇ ਗੁਰੂ ਇਹ ਮਨਾਵੇ, ਗੁਰੂ ਦੇ ਚਰਨਾਂ 'ਚ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ, ਸਮਾਂ ਸੀਮਤ ਜਿਹੜਾ ਉਹ ਸਮਾਪਤ ਹੋ ਗਿਆ ਸੀ, ਉੱਪਰ ਚਲੇ ਗਏ, ਮਾਫੀ ਚਾਹੁੰਦੇ ਹਾਂ। ਅਨੁਸ਼ਾਸਨ 'ਚ ਚਾਹੀਦਾ ਸੀ, ਕਿਉਂਕਿ ਵੀਰ ਜਿਹੜੇ ਨੇ ਉਹਨਾਂ ਦੇ ਅੰਦਰ ਬੜਾ ਪਿਆਰ ਹੈ। ਸਾਡੀ ਵਿਚਾਰ ਚੱਲਦੀ ਹੈ, ਜਿਹੜਾ ਅਸਲੀ ਗ੍ਰੰਥੀ ਹੋਵੇਗਾ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ ਤੇ ਉਹਦੀ ਵਿਚਾਰ ਚੱਲਦੀ ਰਹਿੰਦੀ ਹੈ। ਜਿਹੜੇ ਗ੍ਰੰਥੀ ਸਿੰਘ ਕਰਕੇ ਗਏ ਨਾ, ਮੈਂ ਧੰਨਵਾਦ ਕਰਦਾ, ਇਹਦੇ ਕਾਬਲ ਤੇ ਹੈ ਨਹੀਂ, ਪਰ ਧੰਨਵਾਦ ਕਰਦਾ ਵੀਰਾਂ ਦਾ ਔਰ ਪ੍ਰਬੰਧਕ ਸੇਵਾਦਾਰਾਂ ਦਾ ਕਿ ਗੁਰੂ ਮਹਾਰਾਜ ਤੇਰੀ ਬਖਸ਼ਿਸ਼ ਹੈ ਤੇ ਰਵੇ ਇਸੇ ਤਰ੍ਹਾਂ, ਤੇ ਆਪ ਸੰਗਤ ਦੇ ਦਰਸ਼ਨ ਇਸੇ ਤਰ੍ਹਾਂ ਕਰਦੇ ਰਹੀਏ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਆਪ ਸੰਗਤਾਂ ਇਸੇ ਤਰ੍ਹਾਂ ਸਹਿਯੋਗ ਦਿਓ, ਆਪ ਇਸੇ ਤਰ੍ਹਾਂ ਨਾਲ ਚੱਲੋ। ਔਰ bibek budh buneyaad ਜਿਹੜੀ ਲਹਿਰ ਹੈ, ਅੱਜ ਤੇ ਰਜਿਸਟਰ ਮੈਂ ਤਿਆਰ ਨਹੀਂ ਕਰ ਸਕਿਆ ਤੇ ਮੈਂ ਵੀਰਾਂ ਨੂੰ ਕਹਿ ਦਿੱਤਾ ਹੈ, ਇਹਦੇ ਉੱਪਰ ਤੁਸੀਂ ਸਾਰਿਆਂ ਨੇ ਜਿਹੜੇ ਪ੍ਰੇਮ ਰੱਖਦੇ ਹੋ, ਸੈਮ ਔਰ ਨਾਮ, ਫੋਨ ਨੰਬਰ ਲਿਖਾਈ ਜਾਣੇ, ਕਿਉਂਕਿ ਇਹ ਬੁਨਿਆਦ ਜਿਹੜੀ ਲਹਿਰ ਇਹਦੇ ਵਿੱਚ ਪਾਉਣੇ ਨੇ, ਇਹ ਵਰਲਡ ਲੈਵਲ 'ਚ ਘੁੰਮਣੀ ਹੈ, ਸਾਰੇ ਵਰਲਡ 'ਚ ਚੱਲਣੀ ਹੈ ਜਦੋਂ ਆਪਾਂ ਇਕਜੁੱਟ ਹੋ ਗਏ, ਕਿਉਂਕਿ ਖਲਾਰਾ ਬੜਾ ਪੈ ਗਿਆ। ਇਸ ਕਰਕੇ ਮੈਂ ਜਿਹੜੀ ਪਹਿਲੇ ਵਾਰ ਮੇਰੀ ਜ਼ਿੰਦਗੀ 'ਚ ਗੁਰੂ ਮਹਾਰਾਜ ਨੇ ਨਾ ਸਮਾਂ ਲਿਆਉਂਦਾ, ਤੇ ਜਦੋਂ ਜੰਡਿਆਲੇ ਦੇ ਵਿੱਚ ਮਹਾਰਾਜ ਜੀ ਦੇ ਨਾਲ ਮੈਂ ਇਹ ਵਾਰਤਾ ਹੋਈ ਤੇ ਦਾਸ ਨੂੰ ਬੇਨਤੀ ਕੀਤੀ, ਮੈਂ ਗਿਆ ਸੀ ਤੇ ਉੱਥੇ ਦੇਖ ਕੇ ਮੇਰਾ ਦਿਲ ਜਿਹੜਾ ਨਾ ਉਹ ਰੋ ਪਿਆ ਸੀ ਅੰਦਰੋਂ ਕਿ ਸਾਡੇ ਸਿੱਖ ਤੇ ਆਪਸ 'ਚ ਹੀ ਲੜਨ ਲੱਗ ਪਏ ਨੇ, ਗੁਰੂ ਵੱਲ ਧਿਆਨ ਕੋਈ ਨਹੀਂ। ਤੇ ਗੁਰੂ ਨੇ ਬੜੇ ਪ੍ਰੇਮ ਨਾਲ ਬਾਣੀ ਦਿੱਤੀ। ਇਹਨਾਂ ਦੇ ਅੰਦਰ ਬੜਾ ਪਿਆਰ ਹੈ ਜਿਹੜੇ ਬੈਠੇ ਨੇ ਗ੍ਰੰਥੀ ਸਿੰਘ, ਤੇ ਪਾਠੀ ਸਿੰਘਾਂ ਦੀ ਬਾਣੀ ਸੁਣਿਆ ਕਰੋ। ਜਿਸ ਤਰ੍ਹਾਂ ਆਖਿਆ ਨਾ, ਜਦੋਂ ਅਖੰਡ ਪਾਠ ਕਰਵਾਉਂਦੇ ਹੋ ਕੋਈ ਸ਼ਰਮ ਵਾਲੀ ਗੱਲ ਨਹੀਂ। ਜੇ ਸਾਨੂੰ ਪਤਾ ਥੋੜੀ ਪਾਠੀ ਕਿਵੇਂ ਪੜ੍ਹਦਾ, ਅਸੀਂ ਤੇ ਕਹਿ ਦੇਣਾ ਹੈ ਡਿਊਟੀ ਲਾ ਦਿੱਤੀ। ਅੱਗੇ ਵੇਖਿਆ ਕਰੋ, ਪਾਠ ਸੁਣਿਆ ਕਰੋ, ਭਾਈ ਜੀ ਗਲਤ ਪੜ੍ਹਦਾ ਹੈ, ਇਹਨੂੰ ਨਾ ਲਾਇਓ ਡਿਊਟੀ ਤੇ। ਨਾ ਰਿਸ਼ਤੇਦਾਰੀ, ਨਾ ਸਾਕ ਸੰਬੰਧੀ, ਕੋਈ ਨਹੀਂ ਇਹਦੇ 'ਚ ਚੱਲਣਾ, ਕਿਉਂਕਿ ਮਹਾਰਾਜ ਕਹਿੰਦੇ ਮੇਰਾ ਦੋਸਤ ਉਹ ਹੈ ਜਿਹੜਾ ਕੀ ਕਰਦਾ, ਬਾਣੀ ਨੂੰ ਪੜ੍ਹਦਾ ਹੈ ਤੇ ਉਹਦੇ ਤੇ ਵਿਸ਼ਵਾਸ ਕਰਕੇ ਕੰਨਾ ਟਿੱਪੀ ਸਿਹਾਰੀ ਬਿਹਾਰੀ ਉਹਦੇ ਨਾਲ ਦੇਖ ਕਰਕੇ ਚੱਲਦਾ ਹੈ, ਅਰਥ ਸਮਝਦਾ ਹੈ। ਆਪਾਂ ਬਾਣੀ ਦੇ ਅਰਥ ਸਮਝਣੇ ਨੇ। ਮੈਂ ਸਾਰੀਆਂ ਭੈਣਾਂ ਜਿਹੜੀਆਂ ਬਿਲਗੇ ਤੋਂ, ਮੁਆਈ ਤੋਂ, ਕਦੋਲਾ ਨਗਰ ਤੋਂ, ਹੋਰ ਨਗਰਾਂ ਦੀਆਂ ਭੈਣਾਂ ਮੇਰੀਆਂ ਇੱਕਾ ਦੁੱਕਾ ਮਿਲ ਕਰਕੇ ਜਿਹੜੇ ਪਹੁੰਚੇ ਨੇ ਵੀਰ ਭਰਾ, ਸਭਨਾਂ ਦੇ ਚਰਨਾਂ ਵਿੱਚ ਨਮਨ ਕਰਦਾ ਹਾਂ, ਸਭਨਾਂ ਦਾ ਧੰਨਵਾਦ ਕਰਦਾ। ਇਹ ਲਹਿਰ ਜਿਹੜੀ ਚਲਾਈ ਹੈ, ਇਹ ਆਪਾਂ ਲਗਾਤਾਰ ਗੁਰੂ ਦੀ ਕਿਰਪਾ ਸਦਕਾ ਗੁਰੂ ਹੱਥ ਰੱਖੇ ਇਸੇ ਤਰ੍ਹਾਂ ਚੱਲਣੀ ਹੈ। ਔਰ ਇਦੋਂ ਅਗਾਂਹ ਵਾਲੇ ਵਿਦਵਾਨ ਤੁਰੇ ਆਉਂਦੇ ਨੇ ਔਰ ਉਹਨਾਂ ਨੇ ਆਪਣੀ ਚਾਲ ਜਿਹੜੀ ਗੁਰੂ ਕੀ ਬਾਣੀ ਵਾਲੀ ਉਹ ਸੁਣਾਈ ਜਾਣੀ, ਆਪਾਂ ਸਰਵਣ ਕਰੀ ਜਾਣੀ ਤੇ ਮੰਨੀ ਜਾਣੀ ਹੈ। ਅਗਲਾ ਦੀਵਾਨ ਪਿੰਡ ਔਜਲੇ ਜਿਹੜਾ ਹੈ 28 ਤਰੀਕ ਨੂੰ ਗੁਰੂ ਕੇ ਚਰਨਾਂ ਵਿੱਚ ਪਿੰਡ ਔਜਲੇ ਹੋਵੇਗਾ, ਜੋ ਕਿ ਰਾਤਰੀ ਦਾ ਦੀਵਾਨ ਹੋਵੇਗਾ। ਤਕਰੀਬਨ 6:30 ਵਜੇ ਆਰੰਭ ਕਰ ਦਿੱਤਾ ਜਾਵੇਗਾ। 8:30 ਵਜੇ ਪੂਰੇ ਸਮਾਪਤੀ ਕਰਾਂਗੇ, ਟਾਈਮ ਉੱਪਰ ਨਹੀਂ ਲਿਜਾਵਾਂਗੇ। ਅੱਜ ਪਹਿਲਾ ਦਿਨ ਸੀ ਤੇ ਗੁਰੂ ਕੇ ਚਰਨਾਂ ਵਿੱਚ ਵਿਦਵਾਨਾਂ ਨੇ ਸਮਾਂ ਜਿਹੜਾ ਹੈ ਉਹ ਭਾਵਨਾ ਦੇ ਅੰਦਰ ਲਿਆ ਹੈ, ਉਹਦੇ ਲਈ ਮੈਂ ਮਾਫੀ ਮੰਗਦਾ। ਅਗਾਂਹ ਤੋਂ ਸਮੇਂ ਵਿੱਚ ਰਵਾਂਗੇ। ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੇਰੀ ਬੇਨਤੀ ਹੈ, ਆ ਬੱਚਾ ਬੈਠਾ ਹੈ, ਗੁਰੂ ਦੀ ਕਿਰਪਾ ਹੈ, ਕਿੰਨਾ ਮਹਾਰਾਜ ਜੀ ਨੇ ਨੂਰ ਬਖਸ਼ਿਆ, ਉੱਪਰ ਕੇਸ ਹੈ, ਪਟਕੀ ਬੰਨੀ ਹੈ, ਸਜਿਆ ਹੋਇਆ ਹੈ, ਤੇ ਮੈਂ ਦੇਖ ਕੇ ਖੁਸ਼ ਹੋ ਗਿਆ ਸੀ। ਇਹ ਚਾਹੀਦਾ ਆ ਬੱਚੇ ਬੈਠੇ ਨੇ, ਆਏ ਨੇ ਸਾਰੇ, ਜਿੰਨੇ ਦਮਾਲੇ ਸਜੇ ਨੇ ਵੀਰਾਂ ਨੇ, ਕਿੰਨੇ ਸੋਹਣੇ ਲੱਗਦੇ ਨੇ। ਸੋ ਇਸੇ ਤਰ੍ਹਾਂ ਅਗਾਂਹ ਵਧੂ ਕਰਨਾ। ਮੇਰੇ ਬਜ਼ੁਰਗਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਵਿਰੋਧਤਾ ਨਹੀਂ ਕਰਨੀ। ਇਹ ਖਿੰਡ ਗਿਆ ਹੈ, ਸਾਡੇ ਤੋਂ ਨਿਕਲ ਗਿਆ ਹੱਥੋਂ, ਪਰ ਉਹਨੂੰ ਹੱਥ 'ਚ ਲਿਆਉਣਾ ਮਿਲ ਕੇ ਪਿਆਰ ਨਾਲ। ਸਾਨੂੰ ਚਾਹੇ ਚਰਨਾਂ ਨੂੰ ਵੀ ਹੱਥ ਲਾਉਣੇ ਪੈਣ ਤਾਂ ਕੋਈ ਸ਼ਰਮ ਨਹੀਂ, ਕਿਉਂਕਿ ਆਪਣੇ ਨੇ। ਤੇ ਗੁਰੂ ਦੀ ਇਹ ਜਿਹੜੀ ਮਹਿੰਗੀ ਬਾਣੀ ਹੈ, ਇਹਨੂੰ ਹਿਰਦੇ ਵਿੱਚ ਉਤਾਰਿਆ ਕਰੋ। ਸਵੇਰੇ ਘੱਟੋ ਘੱਟ ਨਹੀਂ ਤੇ ਅੰਮ੍ਰਿਤ ਵੇਲੇ 20-25 ਸਰੀਰ ਤੇ ਜ਼ਰੂਰ ਹੋਇਆ ਕਰੋ। ਤੇ ਜਦੋਂ ਮੰਗਲਾਚਰਨ ਹੁੰਦਾ, ਉੱਚੀ ਦੇਣੀ ਪੜਿਆ ਕਰੋ ਆਵਾਜ਼ 'ਚ, ਅੰਦਰ ਖਲਾ ਹੋ ਜਾਵੇ, ਖਲਾ ਹੋ ਜਾਵੇ ਤੇ ਰੋਸ਼ਨ ਹੋ ਜਾਵੇ ਤੇ ਸਾਰਾ ਦਿਨ ਖੁਸ਼ੀ 'ਚ ਨਿਕਲੇ। ਜਿਹੜੀ ਆਸ ਤੁਹਾਡੀ ਹੈ, ਚਾਹੇ ਬੱਚਾ ਬਾਹਰ ਗਿਆ ਹੈ ਨਾ ਬਾਹਰ ਗਿਆ ਹੈ, ਪੱਕਾ ਹੋਣਾ, ਪੂਰੀ ਹੋਵੇਗੀ, ਗੁਰੂ ਪੂਰਾ ਕਰੇਗਾ। ਇਸ ਕਰਕੇ ਬੇਨਤੀਆਂ ਨੂੰ ਪ੍ਰਵਾਨ ਕਰਿਓ। ਸਭਨਾਂ ਦਾ ਤਹਿ ਦਿਲੋਂ ਧੰਨਵਾਦ। ਹੁਣ ਭਾਈ ਜੀ ਆਨੰਦ ਸਾਹਿਬ ਕਰਨਗੇ, ਅਰਦਾਸ ਬੇਨਤੀ ਹੋਵੇਗੀ। ਇਕਾਗਰ ਚਿੱਤ ਸਮਾਂ 10-15 ਮਿੰਟ ਦਾ ਹੈ, ਆਪਾਂ ਫਿਰ ਚਾਲੇ ਪਾਉਣੇ ਨੇ। ਸਭਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓੰਕਾਰ।